ਪਲੈਚੂ ਮੌਂਟ ਰਾਇਲ ਹਾਊਸ ਵਿੱਚ ਲੱਗੀ ਭਿਆਨਕ ਅੱਗ, ਇੱਕ ਦੀ ਮੌਤ ਤੇ ਤਿੰਨ ਨੂੰ ਕੀਤਾ ਸ਼ਿਫਟ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਪਲੈਚੂ ਮੌਂਟ ਰਾਇਲ ਬੋਰੋ ਵਿੱਚ ਇੱਕ ਘਰ ਵਿੱਚ ਐਤਵਾਰ ਸਵੇਰੇ 5 ਅਲਾਰਮ ਅੱਗ ਲੱਗਣ ਕਾਰਨ 77 ਸਾਲਾਂ ਵਿਅਕਤੀ ਦੀ ਮੌਤ ਹੋ ਗਈ। ਮੌਂਟਰੀਅਲ ਫਾਇਰ ਡਿਪਾਰਟਮੈਂਟ ਨੇ ਸਵੇਰੇ 4:50 ਦੇ ਕਰੀਬ ਸੈਂਟ ਐਂਡਰੇ ਵਿੱਚ ਅਤੇ ਸੈਂਟ ਹੁਬਰਟ ਸਟਰੀਟ ਦੇ ਵਿਚਕਾਰ ਮੌਂਟ ਰਾਇਲ ਅਵੈਨਿਊ ਤੇ ਅੱਗ ਲੱਗਣ ਬਾਰੇ ਸੂਚਨਾ ਮਿਲੀ। ਵਿਭਾਗ ਵੱਲੋਂ ਕਿਹਾ ਗਿਆ ਕਿ ਉਸ ਨੇ ਲਗਭਗ 50 ਟਰੱਕ ਅਤੇ 150 ਫਾਇਰ ਵਿਕਟਾਂ ਨੂੰ ਘਟਨਾ ਸਥਾਨ ਤੇ ਭੇਜਿਆ। ਪੁੱਜੇ ਤਾਂ ਦੇਖਿਆ ਕਿ ਇੱਕ ਤਿੰਨ ਮੰਜ਼ਿਲਾ ਵਪਾਰ ਅਤੇ ਰਿਹਾਇਸ਼ੀ ਇਮਾਰਤ ਅੱਗ ਨਾਲ ਤਬਾਹ ਹੋ ਗਈ। ਇਸ ਦੀ ਮੁੱਖ ਮੰਜ਼ਿਲ ਤੇ ਇੱਕ ਲੋਨ ਏਜੰਸੀ ਸੀ ਅਤੇ ਇਸ ਦੇ ਉੱਪਰ ਦੋ ਰਿਹਾਇਸ਼ੀ ਇਕਾਈਆਂ ਸਨ। ਦੱਸ ਦਈਏ ਕਿ ਵਿਭਾਗ ਅਨੁਸਾਰ ਅੱਗ ਉੱਪਰਲੀ ਮੰਜ਼ਿਲ ਤੇ ਲੱਗੀ। ਅੰਦਰ ਦੀ ਇੱਕ ਵਿਅਕਤੀ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਬਾਅਦ ਵਿੱਚ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਅੱਗ ਫੈਲ ਗਈ ਅਤੇ ਗੁਆਂਢੀ ਇਮਾਰਤਾਂ ਨੂੰ ਨੁਕਸਾਨ ਪਹੁੰਚਾ, ਜਿਸ ਕਾਰਨ ਤਿੰਨ ਪਰਿਵਾਰ ਨੂੰ ਹੋਰ ਜਗ੍ਹਾ ਜਾਣ ਲਈ ਮਜਬੂਰ ਹੋਣਾ ਪਿਆ। ਦੱਸ ਦਈਏ ਕਿ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਭੇਜਿਆ ਗਿਆ ਹੈ। ਅੱਜ ਸਵੇਰੇ 9 ਵਜੇ ਤੱਕ ਕਾਬੂ ਪਾ ਲਿਆ ਗਿਆ ਸੀ। ਸੁਰੱਖਿਆ ਉਪਰਾਲੇ ਵਜੋਂ ਸੈਕਟਰ ਵਿੱਚ ਬਿਜਲੀ ਕੱਟ ਦਿੱਤੀ ਗਈ ਸੀਗੀ, ਜਿਸ ਨਾਲ ਕਈ ਘਰਾਂ ਅਤੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਿਆ। ਉਦੋਂ ਤੋਂ ਬਿਜਲੀ ਬਹਾਲ ਕਰ ਦਿੱਤੀ ਗਈ ਸੀ। ਦੱਸ ਦਈਏ ਕਿ ਅੱਜ ਅੱਗ ਲੱਗਣ ਦੇ ਕਾਰਨ ਦਾ ਅਜੇ ਪਤਾ ਨਹੀਂ ਲੱਗ ਸਕਿਆ। ਇੱਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।